ਅੱਜ ਜੀ ਆਪਾਂ ਇੱਕ ਸਵਾਲ ਲੈ ਕੇ ਫੇਰ ਪਹੁੰਚੇ ਆਂ। ਹਮੇਸ਼ਾ ਆਪਾਂ ਪਾਉਂਦੇ ਰਹਿੰਦੇ ਆਂ ਸਵਾਲ। ਆਹ ਆਪਣਾ ਸਵਾਲ ਬਿਲਕੁਲ ਸਿੰਪਲ ਆ, ਜਿਹੜੇ ਇੰਟੈਲੀਜੈਂਟ ਵੀਰ ਆ ਉਹ ਉਹਨੂੰ ਆਰਾਮ ਨਾਲ ਹੱਲ ਕਰ ਸਕਦੇ ਆ। ਅੱਜ ਆਪਾਂ ਸੋਨੂ ਠੇਕੇਦਾਰ ਦੇ ਕੰਮ ਤੇ ਆਏ ਆ ਇੱਥੇ ਡੁਮੇਲੀ। ਇੱਥੇ ਦਾ ਹੁਣ ਵਿਹਲੇ ਹੋ ਗਏ ਆ ਸਾਰੇ ਕੰਮ ਤੋਂ। ਮੈਂ ਕਿਹਾ ਚਲੋ ਇੱਕ ਸਵਾਲ ਵੀਡੀਓ ਬਣਾ ਲੈਂਦੇ ਸਵਾਲ ਦੀ। ਸਵਾਲ ਸਾਡਾ ਆਇਆ ਆ, ਇੱਟਾਂ ਰੱਖੀਆਂ ਹੋਈਆਂ ਦੇਖ ਲਓ ਜੀ। ਆ ਬਿਲਕੁਲ ਲਾਗੇ ਆ ਕਰਕੇ ਦਿਖਾ ਦਿਓ ਪ੍ਰੋਪਰ, ਬੰਦਾ ਕਹਵੇ ਨਾ ਕਿ ਸਵਾਲ ਪਤਾ ਨਹੀਂ ਲੱਗਿਆ। 1, 2, 3, 4, 5, 6। ਆਹ ਲਾਈਨ 'ਚ 6 ਇੱਟਾਂ ਹੋ ਗਈਆਂ ਜੀ। 1, 2, 3, 4, 5, 6। ਇੱਧਰ ਵੀ 6 ਆ। ਸਿੰਪਲ ਆ ਜੀ ਸਾਰਿਆਂ ਲਈ, ਹੈ ਨਾ? ਸਵਾਲ ਆਪਣਾ ਇਹ ਆ ਕਿ ਦੋ ਇੱਟਾਂ ਵਿੱਚੋਂ ਚੱਕ ਲੈਣੀਆਂ ਆ, ਗਿਣਤੀ ਫੇਰ ਏਦਾਂ ਹੀ 6-6 ਆਣੀ ਚਾਹੀਦੀ ਆ। ਇਹ ਸਵਾਲ ਆ। ਦੇਖੋ ਜੀ ਪਹਿਲਾਂ ਕਿਹੜਾ ਕਰੂਗਾ। ਤਾਰੀ ਚੱਲ ਆ ਛੇਤੀ ਆ, ਟਾਈਮ ਨਹੀਂ ਹੁੰਦਾ ਗਾ, ਸਵਾਲ ਬਹੁਤ ਲੰਮਾ ਹੋ ਜਾਂਦਾ। ਲਾਓ ਆਪਣਾ ਆਪਣਾ ਦਿਮਾਗ ਚਲਾਈ ਚਲੋ ਫਿਰ ਬਾਅਦ ਚ। ਚੱਲ ਬੈਠ ਜਾਇਆ ਕਰੋ ਛੇਤੀ। ਚੱਲ ਚੱਲ ਸ਼ੇਰਾ। ਇਹ ਮੁੰਡਾ ਸਾਡਾ ਇੰਟੈਲੀਜੈਂਟ ਬੰਦਾ ਆ, ਪੜ੍ਹਿਆ ਲਿਖਿਆ, ਪੜ੍ਹਿਆ ਲਿਖਿਆ ਮਜ਼ਦੂਰ ਕਹਿ ਸਕਦੇ ਆ। ਕਹਿ ਲੱਗੋ ਦੋ, ਆਪਣਾ ਦਿਮਾਗ ਨਾਲ ਹੀ ਲਾਓ ਤੁਸੀਂ।
ਇੱਟਾਂ ਵਿੱਚੋਂ ਚੱਕ ਕੇ।
ਦੋ ਇੱਟਾਂ ਆਪਾਂ ਚੱਕ ਲੈਣੀਆਂ ਆ, ਜਿਹੜੀਆਂ ਮਰਜ਼ੀ ਚੱਕ ਲਈਆਂ, ਜਿੱਥੋਂ ਮਰਜ਼ੀ ਚੱਕ ਲਈਆਂ ਦੋ ਇੱਟਾਂ।
ਤੂੰ ਵੀ ਦੇਖ ਜੁਗਾੜ।
ਇੱਧਰ ਸਾਹਮਣੇ ਹੋ ਕੇ ਭਾਜੀ ਕਰ, ਸਾਹਮਣੇ ਆ ਕੇ।
ਇੱਥੇ ਵੀਡੀਓ ਬਣਦੀ ਹੈ। ਅੱਛਾ, ਇੱਥੇ ਆ।
ਦੋ ਇੱਟਾਂ ਵਿੱਚੋਂ ਚੱਕ ਲੈਣੀਆਂ, ਗਿਣਤੀ ਫੇਰ 6-6 ਹੋ ਜਾਣੀ ਚਾਹੀਦੀ ਆ। ਇਹ ਮਜ਼ਦੂਰ ਬੰਦਿਆਂ ਦੇ ਆ, ਇੱਟਾਂ ਦੇ ਨਾਲ ਸਾਡਾ ਸਵਾਲ ਆ ਸਿੰਪਲ ਮਜ਼ਦੂਰਾਂ ਦਾ। ਜਦੋਂ ਕੰਮ ਤੋਂ ਵਿਹਲੇ ਹੋ ਜੀਦਾ, ਫਿਰ ਇਦਾਂ ਹੀ ਕੰਮ ਚੱਲਦਾ ਸਾਡਾ। ਚੱਕੋ ਜੀ, ਚੱਕੋ ਛੇਤੀ। ਦੋ ਇੱਟਾਂ ਚੱਕ ਲਈਆਂ, ਚੱਕ ਲੈਣੀਆਂ, ਬਾਹਰ ਕੱਢ ਲੈਣੀਆਂ ਭਾਜੀ, ਖਤਮ ਕਰ ਦੇਣੀ ਇਹਦਾ ਕੰਮ। ਦੋ ਇੱਟਾਂ ਬਾਹਰ ਕੱਢ ਲੈਣੀਆਂ ਵਿੱਚੋਂ, ਬਾਹਰ ਰੱਖ ਲੈ ਇੱਕ ਪਾਸੇ, ਇਹ ਗਿਣਤੀ 'ਚ ਨਹੀਂ ਆਣੀਆਂ ਹੈਗੀਆਂ। ਇਹਨਾਂ ਦੇ ਹੁਣ 6-6 ਫੇਰ 6-6 ਹੋ ਜਾਣੇ ਚਾਹੀਦੇ ਆ।
ਭੰਨ ਕੇ ਵੀ ਬਣਾ ਸਕਦੇ ਆ।
ਭੰਨ ਕੇ ਉਦਾਂ ਭੰਨ ਲਓ ਜੇ ਭੰਨਣ ਨੂੰ ਦਿਲ ਕਰਦਾ, ਪਰ ਬਣਾਣੇ ਏਦਾਂ ਹੀ।
ਯਾਨੀ 6-6 ਇੱਟਾਂ ਲਾਉਣੀਆਂ।
ਹਾਂ, ਇੱਟ ਨਾਲ ਦੂਸਰੀ ਗਿਣਤੀ ਹੋਣੀ ਆ। ਲਾਓ, ਲਾਓ ਛੇਤੀ ਲਾਓ, ਹੱਲ ਕਰੋ, ਕਰੋ, ਸ਼ਾਬਾਸ਼। ਜੇ ਇੱਧਰ ਨੂੰ ਤਿੰਨ ਰੱਖ ਲਈਏ ਏਦਾਂ, ਤਿੰਨ ਆਹ ਹੋ ਗਈਆਂ, ਤਿੰਨ ਇੱਧਰ ਹੋ ਗਈਆਂ। ਛੇ, ਪਰ ਇੱਧਰ ਨੂੰ ਦੋ ਰਹਿ ਗਈਆਂ।
ਭਾਈ, ਉਹਨਾਂ ਨੂੰ ਕਰਨ ਦੇ।
ਇਹ ਵੀ ਕਰਨ, ਕੋਈ ਨਹੀਂ, ਨਾਲ ਮੈਂ ਵੀ ਕਰਨਾ, ਮੈਂ ਵੀ ਆਪਣਾ ਦੇਖ ਰਿਹਾ ਦਿਮਾਗ ਆਪਦਾ।
ਵਿੱਚ ਰੱਖਣੇ ਪੈਣੇ।
ਰੱਖ ਲਾ ਪਹਿਲਾਂ, ਜੇ ਤੈਨੂੰ ਜ਼ਿਆਦਾ ਦੂਸਰਾ ਲੱਗਦਾ ਚੱਕਣਾ। ਗੱਲ ਤਾਂ ਉਹੀ ਆ, ਜਦੋਂ ਦੋ ਚੱਕ ਲੈਣੀਆਂ ਵਿੱਚੋਂ। ਹਾਂਜੀ, ਲਓ ਜੀ, ਇਹ 'ਚੋਂ ਦੋ ਇੱਟਾਂ ਚੱਕ ਲਓ, ਗਿਣਤੀ ਫੇਰ 6-6 ਆ ਗਈ।
ਹਾਂਜੀ, ਜਿਹੜੇ ਭਰਾਵਾਂ ਨੂੰ ਵੀਡੀਓ ਦੇਖਦੇ ਆ, ਜੇ ਸਾਨੂੰ ਨਹੀਂ ਸਵਾਲ ਦਾ ਹੱਲ ਪਤਾ ਲੱਗਿਆ, ਉਹ ਸਾਨੂੰ ਇਹਦਾ ਉੱਤਰ ਦੇ ਸਕਦੇ ਆ ਕਮੈਂਟਾਂ ਦੇ ਵਿੱਚ। ਤੇ ਜੇ ਵੀਡੀਓ ਵਧੀਆ ਲੱਗਦੀ ਆ ਤਾਂ ਸ਼ੇਅਰ ਵੀ ਕਰ ਸਕਦੇ ਆ ਕਿ ਹੋਰ ਭਰਾ ਚੱਲ ਦੇਖ ਲੈਣ ਜਿਹੜੇ ਇੰਟੈਲੀਜੈਂਟ ਬੰਦੇ ਆ।
ਨਹੀਂ, ਫੇਰ ਉਹ ਗਿਣਤੀ ਤਾਂ ਸਾਰੇ ਪਾਸੇ ਨੂੰ ਘੁਮਾਉਣੀ ਆ ਇਹ 6-6 ਦੀ।
ਦੇਖੋ ਤਾਂ ਭਾਈ। ਆ ਜਾਓ ਠੇਕੇਦਾਰ ਜੀ, ਆ ਜਾਓ।
ਦਿਹਾੜੀ ਵੀ ਬਣ ਗਈ, ਕੀਤਾ ਵੀ ਕੁਛ ਨਹੀਂ।
ਸਾਡੇ ਕੋਲ ਇੱਕੋ ਹੀ ਬੰਦਾ ਰਹਿ ਗਿਆ ਆ। ਇੱਧਰ ਵੀ ਦੇਖੋ ਜੀ, ਤਾਰਾ ਭਾਜੀ ਤੇਲ ਮਾਰ ਰਿਹਾ ਆ। ਤਾਰੀ, ਤੇਰਾ ਜ਼ੋਰ ਲੱਗ ਗਿਆ, ਤੇਲ ਮਾਰ ਉੱਧਰ। ਤਾਰੇ, ਇੱਧਰ ਆਓ ਜੀ। ਇਹ ਮੁੰਡਾ ਸਾਡਾ ਪੜ੍ਹਿਆ ਲਿਖਿਆ ਬੰਦਾ ਆ, ਇਹ ਵੀ ਸਪੈਸ਼ਲ ਹੁਣ ਆਇਆ। ਆ ਜਾ ਕਹਿ, ਆ ਜਾ, ਮਾਰ ਕਰ ਹੱਲ ਉਧਰ ਸਾਹਮਣੇ ਬੈਠ ਕੇ।
ਨਹੀਂ ਆਉਂਦੀ ਆ ਭਾਜੀ। ਭਾਜੀ, ਨਹੀਂ ਬਣਨੀ।
ਬਣਾਊ, ਤਾਰਾ ਬਣਾਊਗਾ। ਤੁਰ ਤੋਂ ਤਾਂ ਨਹੀਂ ਬਣਨੀ ਸਾਡਾ।
ਕੀ ਕਰਨਾ ਦੱਸੋ, ਮੈਨੂੰ ਪਤਾ
ਇੱਧਰ ਨੂੰ ਤੂੰ ਤਾਂ ਉਦਾਂ ਹੀ ਬਣਾ ਦੇਣਾ ਬਿਨਾਂ ਤੈਨੂੰ ਪਤੇ ਤੇ ਵੀ, ਉਦਾਂ ਹੀ ਚੱਕ ਦੇ ਭਾਵੇਂ ਬਣ ਜਾਣਾ, ਮੈਨੂੰ ਪੱਕਾ ਪਤਾ।
ਦੱਸੋ ਜੀ।
ਦੋ ਛੇ ਇੱਟਾਂ ਇੱਧਰ ਨੂੰ ਹੋਣੀਆਂ ਚਾਹੀਦੀਆਂ, ਛੇ ਇੱਧਰ ਨੂੰ, ਦੋ ਇੱਟਾਂ ਵਿੱਚੋਂ ਚੱਕ ਲੈਣੀਆਂ ਆ। ਫਿਰ ਵੀ ਛੇ ਦੀਆਂ ਛੇ ਹੀ ਹੋਣੀਆਂ ਚਾਹੀਦੀਆਂ। ਹੁਣ 6-6 ਆ ਨਾ?
ਅੱਛਾ, ਛੇ ਇੱਧਰ ਨੂੰ ਆ, ਛੇ ਇੱਦਾਂ ਹੀ ਆ, ਦੋ ਚੱਕਣੀਆਂ ਵਿੱਚੋਂ।
ਵਿੱਚੋਂ ਦੋ ਕੱਢ ਲੈਣੀਆਂ ਬਾਹਰ।
ਆਹ ਦੋ ਚੱਕ ਦੇ ਵਿੱਚੋਂ।
ਚੱਕ ਦੀਆਂ।
ਆਹ ਛੇ ਹੋ ਗਈਆਂ।
ਹਾਂਜੀ।
ਉਧਰ ਨੂੰ ਚਾਰ ਹੋ ਗਈਆਂ, ਦੋ ਚੱਕ ਕੇ ਪਰਲੇ ਪਾਸੇ ਰੱਖ ਦੇ।
ਨਹੀਂ, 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 ਇਹ ਨਹੀਂ ਵਿੱਚ ਬਣਨੀਆਂ ਜੀ। ਤਾਰੇ ਲਾ ਤੇਰਾ ਦਿਮਾਗ ਸਾਥ, ਬਾਕੀ ਸਾਥ ਦਾ ਹੋ ਗਿਆ।
ਚਲੋ।
ਹੁਣ ਤਾਰਾ ਹੀ ਕਰ ਸਕਦਾ ਹੈ।
ਇੱਕ ਪਾਸੇ ਨੂੰ ਕੀਤਾ ਤੇ ਦੂਜੇ ਪਾਸੇ ਨੂੰ।
ਹਾਂ।
ਇਹ ਤਾਰਾ ਕਰ ਸਕਦਾ ਹੈ, ਤਾਰੇ ਤੋਂ ਉੱਪਰ ਕੋਈ ਹੈ ਨਹੀਂ। ਤੇ ਗਾਰੰਟੀ ਵੀ ਸਾਡੀ। ਤਾਰਾ ਮਿਸਤਰੀ ਰਿਹਾ ਪਹਿਲਾਂ।
ਠੇਕੇਦਾਰ ਰਿਹਾ।
ਜਦੋਂ ਤੁਸੀਂ ਅਜੇ ਕੰਮ ਸ਼ੁਰੂ ਨਹੀਂ ਕੀਤੇ ਸੀਗੇ, ਤੁਸੀਂ ਕੰਮ ਸਿੱਖਦੇ ਸੀਗੇ, ਉਦੋਂ ਤਾਰਾ ਠੇਕੇਦਾਰ ਆ। 2 ਸਾਲ।
ਨਹੀਂ, ਸੌਰੀ, ਸੌਰੀ, ਗਲਤ ਹੋ ਗਿਆ।
ਨਹੀਂ, ਗਲਤ ਤਾਂ ਕੋਈ
ਓਕੇ, ਆ ਲਓ ਜੀ।
ਹੋ ਗਿਆ, ਹੋ ਗਿਆ। ਲਓ ਜੀ, ਤਾਰੇ ਦਾ ਹੋਏ ਟੱਚ।
ਹੋ ਗਿਆ। ਨਹੀਂ, ਉਹ
ਇਹ ਤਾਂ ਅਸੀਂ ਵੀ ਪੜ੍ਹਾਈ।
ਉਹ ਪਤੰਦਰ ਦਿਆ।
ਸੌਰੀ, ਸੌਰੀ।
ਆ ਦੇਖਿਆ ਜੀ।
ਇੱਕ ਮਿੰਟ, ਕੱਟ, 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 ਕੋਈ ਨਹੀਂ, ਸੌਰੀ।
ਨਹੀਂ, ਕਮੈਂਟ ਕਰੋ, ਲਾਈਕ ਕਰੋ ਇਹਦੇ ਲਈ।
ਇਹ ਕੋਈ
ਉਹਦਾ ਮਾਮਾ ਉਧਰੋਂ ਚੱਕ ਕੇ ਉਧਰ ਕਰ ਦਿੱਤੀਆਂ।
ਬਣਦੀ ਨਹੀਂ ਗੱਲ ਤਾਂ।
ਲਾ ਭਾਜੀ, ਤੂੰ ਵੀ ਦਿਮਾਗ ਬਣਾਓ, ਲਾਓ ਕੁਝ।
ਚਲੋ, ਮੈਂ ਤੁਹਾਨੂੰ ਹੁਣ ਦੱਸ ਦਿੰਦਾ ਆ ਕੰਮ ਇਹ ਕਿੱਦਾਂ ਹੋਣਾ ਆ। ਤੇ ਬਾਅਦ ਚ ਕਈ ਵਾਰੀ ਭਰਾ ਸਾਡੇ ਨਾ ਸਾਨੂੰ ਬਾਅਦ ਚ ਕਮੈਂਟਾਂ 'ਚ ਇਹ ਕਹਿੰਦੇ ਆ, ਸਵਾਲ ਦਾ ਕੋਈ ਹੱਲ ਨਹੀਂ, ਤੁਸੀਂ ਦੱਸਿਆ ਨਹੀਂ। ਆਹ ਦੇਖੋ ਜੀ।
ਆ ਚੱਕ ਕੇ ਉੱਥੇ ਰੱਖ ਦੋ ਮੂਹਰੇ।
ਕਿੱਧਰ?
ਉੱਧਰ।
ਰੱਖ ਦੇ ਇੱਕ ਵਾਰੀ।
ਹੋ ਜਾਣੀ ਆ।
ਪਹਿਲਾਂ ਰਖਾਓ।
ਹੋ ਜਾਣੀ ਆ।
ਵੀ ਦੇਖ ਲਾ ਵੀ ਇੱਕ ਵਾਰੀ।
ਹੋ ਜਾਣੀ ਆ।
ਤਾਰੇ ਦਾ ਖਵਾਈ ਜਾ ਕਰਦੇ ਪਏ, ਹੋ ਗਿਆ ਹੋ ਗਿਆ।
ਆ ਲਓ ਜੀ, ਛੇ ਇੱਧਰ ਆ, ਛੇ ਇੱਧਰ ਆ।
ਏਦਾਂ ਤਾਂ ਮੈਂ ਵੀ ਕਹਿੰਦਾ ਸੀ ਵੀ ਛੇ ਏਦਾਂ ਹੋਣੀਆਂ, ਛੇ ਏਦਾਂ ਹੋਣੀਆਂ।
ਤਾਰੇ ਦਾ
ਚੱਕਣੀਆਂ 2ਇੱਟਾਂ ਵਿੱਚੋਂ।
ਦੋ ਤਾਂ ਕੱਢਣੀਆਂ ਵਿੱਚੋਂ। ਬਸ ਕਰੋ ਹੁਣ ਜੀ। ਆਹ ਦੇਖੋ, ਆਹ ਇੱਟਾਂ ਪਈਆਂ ਆ, ਠੀਕ ਆ ਜੀ। ਆਪਾਂ 2ਇੱਟਾਂ ਚੱਕ ਲੈਣੀਆਂ ਆ। ਆਹ ਦੇਖੋ, ਇੱਕ ਇੱਟ ਚੱਕਤੀ ਆ, ਦੂਜੀ ਇੱਟ ਚੱਕ ਤਾਰੇ, ਜਿਹੜੀ ਮਰਜ਼ੀ ਚੱਕ ਦੇ। ਆਹ ਚੱਕ ਦੇ, ਚੱਕਤੀ। 2ਇੱਟਾਂ ਆਪਾਂ ਬਾਹਰ ਕੱਢਤੀਆਂ ਆ ਜੀ। ਹੋ ਗਈਆਂ ਤਾਰੇ ਬਾਹਰ। ਇੱਕ ਇੱਟ ਇੱਧਰੋਂ ਚੱਕੀ, ਇੱਕ ਇੱਟ ਇੱਧਰੋਂ ਚੱਕੀ ਆ। ਕਿੰਨੀਆਂ ਹੋ ਗਈਆਂ? ਗਿਣੋ ਹੁਣ ਗਿਣਤੀ।
2, 4,
5 ਤੇ 6, 4, 2, 6। ਇਹ ਤਾਂ ਫਿਰ ਭਾਜੀ ਮੇਰੀ ਗੱਲ ਸੁਣੋ।
ਹਾਂ, ਨਹੀਂ ਸਹੀ ਆ।
ਓਕੇ ਆ।
ਸਹੀ ਆ, ਸਹੀ ਆ।
2ਇੱਟਾਂ ਬਾਹਰ ਵੀ ਕੱਢੀਆਂ ਤੁਹਾਡੇ।
ਨਹੀਂ, ਗੁੱਡ ਗੁੱਡ, ਸਹੀ ਆ, ਓਕੇ ਆ। ਬਿਲਕੁਲ।
ਦੱਸੋ ਜੇ ਹੈਗਾ ਤੁਹਾਨੂੰ ਲੱਗਦਾ ਕੋਈ ਤੇ ਦੱਸ ਦਿਓ।
ਹਾਂ, ਨਹੀਂ, ਬਿਲਕੁਲ ਸਹੀ ਆ।
ਇੱਟਾਂ ਵਿੱਚ 2 ਬਾਹਰ ਕੱਢਤੀਆਂ ਆਪਾਂ, 6 ਗਿਣਤੀ ਇੱਧਰ ਨੂੰ ਕਰਨੀ, 6।
ਮਾੜੀ ਕਲੈਪਿੰਗ।
ਚਾਰ ਇਹ ਹੋ ਗਈਆਂ।
ਚਲੋ ਮਾਰੋ ਤਾੜੀ ਫੇ ਹੁਣ। ਪਰ ਇਹ ਗੱਲ ਆ, ਤਾਰੇ ਨਾਲ ਜਿਹੜਾ ਜਵਾਬ ਸਾਡੇ ਨਾਲ ਦਿੱਤਾ ਹਨਾ, ਉਹ ਸਪੈਸ਼ਲ ਵੀਡੀਓ ਆਪਾਂ ਕੱਟ ਕੇ ਵਿੱਚੋਂ ਬਣਾਣੀ ਆ ਇਹ।
ਸਹੀ ਆ, ਸਹੀ ਆ।
ਤਾਰੇ
ਬਿਲਕੁਲ ਗੁੱਡ ਆ ਯਾਰ। ਯੈਸ।
ਨਹੀਂ, ਤਾਰੇ ਵਾਲਾ ਹਾਦਸੇ ਵਾਲੀ ਬਹੁਤ ਵਧੀਆ ਬਣਨੀ।